ਬਸ ਸੰਧੂ ਸਾਹਿਬ, 1 ਮਿੰਟ ਰੁਕੋ, ਪਾਕਿਸਤਾਨ ਵਾਲੀ ਭੈਣ ਵਾਲਾ ਜਿਹੜਾ ਫਾਰਮੂਲਾ ਨਾ 1 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਾ।
ਓਹੋ ਪਵਨ, ਆਹ ਚੂਹਾ ਜਿਹਾ ਕੀ ਰੱਖਤਾ ਉੱਤੇ?
ਬਸ ਤੁਸੀਂ ਵੇਖੀ ਚੱਲੋ, ਬਹੁਤ ਹੀ ਵਧੀਆ ਚੀਜ਼ ਦੱਸੀ ਹੈ ਭੈਣ ਨੇ ਤੇ ਅੱਜ ਆਪਾਂ ਦੋਸਤਾਂ ਨਾਲ ਵੀ ਸ਼ੇਅਰ ਕਰਨ ਲੱਗੇ।
ਪਵਨ, ਆਹ ਕੀ ਬਣਾ ਰਹੇ ਹੋ? ਮੈਨੂੰ ਤਾਂ ਸਮਝ ਨਹੀਂ ਆ ਰਿਹਾ, ਚੂਹਾ ਜਿਹਾ ਕਿਉਂ ਰੱਖਤਾ ਉੱਤੇ?
ਹਾਂਜੀ, ਸਾਰਾ ਦੱਸਦੇ ਆ, ਪਰ ਉਸ ਤੋਂ ਪਹਿਲਾਂ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ। ਸਭ ਤੋਂ ਪਹਿਲਾਂ ਨਾਂ ਜੀ ਹੈਪੀ ਕੁਮਾਰ ਬੈਣੀਵਾਲ ਤੋਂ, ਜਗਦੀਪ ਸਿੰਘ ਆਦੀਵਾਲ ਤੋਂ, ਤੇ ਉਸ ਤੋਂ ਬਾਅਦ ਨੇ ਰੁਪਿੰਦਰ ਕੌਰ ਫਗਵਾੜਾ ਤੋਂ, ਹਰਜੀਤ ਕੌਰ ਨਥਾਣਾ ਤੋਂ ਤੇ ਸਰਬਜੀਤ ਕੌਰ ਜੀਰਾ ਤੋਂ।
ਸੋ ਦੋਸਤੋ, ਅਗਲੇ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਪਵਨ ਨੇ ਦੇਖਦੇ ਵੀ ਆਹ ਕੀ ਚਮਤਕਾਰ ਕਰਤਾ, ਕਹਿੰਦੇ ਪਾਕਿਸਤਾਨ ਵਾਲੀ ਭੈਣ ਨੇ ਦੱਸਿਆ।
ਹਾਂਜੀ। ਹਾਂਜੀ ਬਿਲਕੁਲ ਸੰਧੂ ਸਾਹਿਬ, ਗਰਮੀਆਂ ਦੇ ਵਿੱਚ ਇੱਕ ਪਰੇਸ਼ਾਨੀ ਹਰ ਘਰ ਦੇ ਵਿੱਚ ਹੁੰਦੀ ਹੈ ਤੇ ਅੱਜ ਆਪਾਂ ਉਹਦਾ ਹੀ ਹੱਲ ਦੱਸਣ ਲੱਗੇ ਆ। ਬਹੁਤ ਹੀ ਵਧੀਆ ਪਾਕਿਸਤਾਨ ਵਾਲੀ ਭੈਣ ਨੇ ਮੈਨੂੰ ਦੱਸਿਆ ਸੀ।
ਕਮਾਲ ਆ ਪਵਨ, ਜੇ ਉਹਨਾਂ ਨੇ ਦੱਸਿਆ ਤੇ ਫਿਰ ਤਾਂ ਆਪਾਂ ਆਪਦੇ ਦੋਸਤਾਂ ਨੂੰ ਵੀ ਜ਼ਰੂਰ ਦੱਸੀਏ।
ਹਾਂਜੀ, ਸਭ ਤੋਂ ਪਹਿਲਾਂ ਦੋਸਤੋ ਤੁਸੀਂ ਕਰਨਾ ਜੀ, ਤੁਸੀਂ ਲੈਣਾ ਲੋਹੇ ਦਾ ਤਵਾ ਤੇ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਦੁੱਧ।
ਠੀਕ।
ਤੁਸੀਂ ਜਿਹੜਾ ਕਿ ਉਬਾਲੇ ਵਾਲਾ ਦੁੱਧ ਵੀ ਲੈ ਸਕਦੇ ਹੋ ਤੇ ਕੱਚਾ ਦੁੱਧ ਵੀ ਲੈ ਸਕਦੇ ਹੋ। ਠੀਕ ਹੈ ਜੀ।
ਕਮਾਲ ਹੋ ਗਈ ਪਵਨ, ਦੁੱਧ ਤਾਂ ਅਜੇ ਤੱਕ ਆਪਾਂ ਟੋਪੀ 'ਚ ਬਾਲਿਆ ਜਾਂ ਕਿਸੇ ਹੋਰ ਭਾਂਡੇ 'ਚ ਬਾਲਿਆ, ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ ਵੀ ਆਪਾਂ ਤਵੇ ਤੇ ਦੁੱਧ ਨੂੰ ਬਾਲ ਰਹੇ ਹਾਂ।
ਹਾਂਜੀ, ਕਿਉਂਕਿ ਇਹ ਆਪਾਂ ਚੀਜ਼ ਬਹੁਤ ਹੀ ਵਧੀਆ ਬਣਾਉਣ ਲੱਗੇ ਆ।
ਠੀਕ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ 3-4 ਪੀਸ ਆ ਜਿਹੜੇ ਕਿ ਖੀਰੇ ਦੇ ਲੈ ਲੈਣੇ ਆ।
ਅੱਛਾ, ਖੀਰਾ।
ਹਾਂਜੀ।
ਖੀਰਾ ਇਹਦੇ ਉੱਤੇ ਰੱਖਾਂਗੇ।
ਹਾਂਜੀ ਬਿਲਕੁਲ ਜੀ।
ਠੀਕ।
ਦੋਸਤੋ ਵੀਡੀਓ ਨਾਲ ਬਣੇ ਰਹੋ, ਬਹੁਤ ਹੀ ਵਧੀਆ ਇਹ ਵੀਡੀਓ ਹੈਗੀ ਆ, ਤੁਹਾਡੇ ਆਉਣੀ ਹੈ ਜੀ ਕੰਮ।
ਪਵਨ, ਜੇ ਖੀਰਾ ਰੱਖਿਆ ਫਿਰ ਤਾਂ ਪੱਕੀ ਗੱਲ ਹੈ ਕੁਛ ਨਾ ਕੁਛ ਤਾਂ ਡਿਫਰੈਂਟ ਹੀ ਬਣਨ ਲੱਗਿਆ।
ਹਾਂਜੀ, ਦੂਜੇ ਨੰਬਰ ਤੇ ਆਪਾਂ ਲਿਆ ਜੀ ਐਲੋਵੀਰਾ। ਇਹ ਆਪਾਂ ਫਰੈਸ਼ ਐਲੋਵੀਰਾ ਹੀ ਲੈਣਾ ਹੈਗਾ, ਐਲੋਵੀਰਾ ਜੈਲ ਨਹੀਂ ਲੈਣੀ, ਬਸ ਇਸ ਤਰ੍ਹਾਂ ਤੁਹਾਨੂੰ ਮਿਲਣਾ ਚਾਹੀਦਾ।
ਠੀਕ। ਠੀਕ ਆ।
ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ, ਆਪਾਂ ਇਹਦੇ ਜਿਹੜੇ ਕਿ ਪੀਸ ਕੱਟ ਲਾਂਗੇ।
ਠੀਕ ਆ।
ਇਸ ਤਰ੍ਹਾਂ ਜਿਹੜੀ ਕਿ ਇਹਦੀ ਜੈਲ ਆ ਉਹ ਆਪਾਂ ਕੱਢ ਲਾਂਗੇ।
ਠੀਕ ਆ।
ਹਾਂਜੀ, ਆਪਾਂ ਨੂੰ ਇਹਦੀ ਜੈਲ ਚਾਹੀਦੀ ਆ।
ਠੀਕ ਠੀਕ ਆ।
ਠੀਕ ਹੈ ਜੀ।
ਕੁਛ ਚਮਤਕਾਰ ਵਾਲਾ ਫਾਰਮੂਲਾ ਬਣੂਗਾ ਮੈਨੂੰ ਲੱਗਦਾ ਪਵਨ।
ਹਾਂਜੀ, ਇਹ ਆਪਾਂ ਬਣਾਉਣ ਲੱਗੇ ਆ ਜੀ ਆਪਣੇ ਗਰਮੀਆਂ ਦੇ ਵਿੱਚ ਫੇਸ ਤੇ, ਗਰਦਨ ਤੇ, ਬਾਹਾਂ ਤੇ ਜਿਹੜੀ ਕਿ ਟੈਨ ਬਹੁਤ ਜ਼ਿਆਦਾ ਹੋ ਜਾਂਦੀ ਹੈ ਧੁੱਪ ਦੇ ਨਾਲ।
ਅੱਛਾ, ਜਿਹੜੀ ਮੈਲ ਚੜ ਜਾਂਦੀ ਹੈ ਤੇ ਨਾਲ ਦੀ ਨਾਲ ਲਾਹ ਦਿੰਦੀ ਹੈ।
ਹਾਂਜੀ ਬਿਲਕੁਲ ਜੀ। ਹਾਂਜੀ, ਬਿਲਕੁਲ, ਜਾਣੀ ਕਿ ਆਪਣਾ ਫੇਸ ਵੀ ਕਲੀਅਰ ਕਰ ਦੂਗੀ ਤੇ ਨਾਲੇ ਆਪਣੇ ਜਿਹੜੇ ਕਿ ਬਾਹਾਂ ਤੋਂ ਜਿਹੜੀ ਕਾਲਖ ਵਗੈਰਾ ਜੰਮ ਜਾਂਦੀ ਹੈ ਨਾ, ਉਹ ਵੀ ਸਾਰੀ ਵਧੀਆ ਸਾਫ਼ ਹੋ ਜਾਊਗੀ।
ਹਾਂ ਹਾਂ। ਠੀਕ ਆ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ, ਆਪਾਂ ਚੁਕੰਦਰ ਲਈ ਆ, ਚੁਕੰਦਰ ਦੇ ਜਿਹੜੇ ਥੋੜਾ ਜਿਹਾ ਕ੍ਰਸ਼ ਕਰ ਲਈ ਸੀਗੀ।
ਠੀਕ ਆ।
ਹਾਂਜੀ, ਉਹ ਆਪਾਂ ਇੱਕ ਚਮਚ ਦੇ ਨੇੜੇ ਉਹ ਪਾ ਦੇਣੀ ਆ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਥੋੜਾ ਟਾਈਮ ਹੈ ਜਿਹੜਾ ਕਿ ਇਹਨੂੰ ਪਕਾਵਾਂਗੇ, ਜਿੰਨਾ ਚਿਰ ਇਹਦਾ ਮਤਲਬ ਕਿ ਦੁੱਧ ਇਹਦੇ ਵਿੱਚ ਰਚ ਨਹੀਂ ਜਾਂਦਾ।
ਹੂੰ ਹੂੰ।
ਤੇ ਫਿਰ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਥੋੜੀ ਜਿਹੀ ਹਲਦੀ।
ਅੱਛਾ, ਚੀਜ਼ਾਂ ਤਾਂ ਪਵਨ ਸਾਰੀਆਂ ਸੋਨੇ ਦੇ ਸੁਹਾਗੇ ਵਾਲੀਆਂ ਪਾਉਣ ਲੱਗੇ ਆ ਯਾਰ।
ਹਾਂਜੀ। ਹਾਂਜੀ, ਤੇ ਜਿਹੜੀ ਇਹ ਹਲਦੀ ਆ, ਤੁਸੀਂ ਕੱਚੀ ਹਲਦੀ ਵੀ ਲੈ ਸਕਦੇ ਹੋ ਤੇ ਆਪਾਂ ਜਿਹੜੀ ਘਰ ਦੀ ਪੀਸੀ ਹੋਈ ਹਲਦੀ ਜਿਹੜੀ ਕਿ ਲੈ ਰਹੇ ਆ।
ਠੀਕ ਆ।
ਹਾਂਜੀ, ਆਹ ਦੇਖੋ ਹੁਣ ਇਹ ਜਿਹੜੇ ਕਿ ਦੁੱਧ ਵੀ ਉਬਾਲੇ ਖਾ ਰਿਹਾ ਤੇ ਨਾਲੇ ਸਾਰੀਆਂ ਚੀਜ਼ਾਂ ਇਸ ਦੁੱਧ ਦੇ ਵਿੱਚ ਰਿੱਝ ਰਹੀਆਂ।
ਠੀਕ। ਠੀਕ ਆ।
ਹਾਂਜੀ,
ਤੇ ਦੋਸਤੋ, ਤੁਹਾਨੂੰ ਟੈਨ ਲਾ ਕੇ ਵਿਖਾਵਾਂਗੇ, ਵੀਡੀਓ ਨਾਲ ਬਣੇ ਰਹੋ।
ਹਾਂਜੀ, ਬਿਲਕੁਲ ਜੀ। ਹਜੇ ਇਹਦੇ ਵਿੱਚ ਇੱਕ ਦੋ ਚੀਜ਼ਾਂ ਆਪਾਂ ਹੋਰ ਮਿਲਾਉਣੀਆਂ, ਪਰ ਇੱਕ ਵਾਰੀ ਇਹ ਦੁੱਧ ਆ ਜਿਹੜਾ ਕਿ ਚੰਗੀ ਤਰ੍ਹਾਂ ਸੋਕ ਜਾਵੇ। ਆਪਣਾ ਜਿਹੜਾ ਕਿ ਅੱਧਾ ਦੁੱਧ ਆ ਜਿਹੜਾ ਕਿ ਸੁੱਕ ਚੁੱਕਿਆ, ਤੇ ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਇਹਨੂੰ ਕਰਾਂਗੇ ਜੀ ਗ੍ਰੈਂਡ। ਤੇ ਉਹਦੇ ਲਈ ਆਪਾਂ ਇਹਨੂੰ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਲੈਣਾ।
ਠੀਕ ਆ।
ਤੇ ਤੁਹਾਡਾ ਮਿਕਸੀ ਵਾਲਾ ਜੱਗ ਜੀ ਪੂਰਾ ਵਧੀਆ ਸਾਫ਼ ਹੋਣਾ ਚਾਹੀਦਾ, ਕਿਉਂਕਿ ਆਪਾਂ ਇਹਨੂੰ ਫੇਸ ਤੇ, ਆਪਣੀ ਸਕਿਨ ਤੇ ਯੂਜ਼ ਕਰਨਾ ਹੈਗਾ, ਵੀ ਮਿਰਚਾਂ ਵਗੈਰਾ ਵਾਲਾ ਨਹੀਂ ਹੋਣਾ ਚਾਹੀਦਾ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਹਾਂਜੀ, ਹੁਣ ਆਪਾਂ ਕੀ ਕੀਤਾ, ਇਸ ਤਰ੍ਹਾਂ ਜਿਹੜਾ ਕਿ ਇੱਕ ਸਮੂਥ ਜਿਹਾ ਪੇਸਟ ਬਣਾ ਲਿਆ ਜੀ।
ਠੀਕ ਆ।
ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ, ਇੱਕ ਕੌਲੀ ਲੈ ਲੈਂਦੇ ਹਾਂ। ਤੇ ਉਸ ਕੌਲੀ ਦੇ ਵਿੱਚ ਆਪਾਂ ਜਿਹੜੇ ਕਿ 2-3 ਚਮਚ ਇਹਦੇ ਪਾਵਾਂਗੇ ਪੇਸਟ ਦੇ।
ਠੀਕ ਆ। ਠੀਕ ਆ।
ਜਿੰਨਾ ਕੁ ਤੁਸੀਂ ਪੇਸਟ ਬਣਾਉਣਾ, ਯਾਨੀ ਕਿ ਤੁਸੀਂ ਫੇਸ ਵਾਸਤੇ, ਸਕਿਨ ਵਾਸਤੇ, ਓਨੇ ਕੁ ਹਿਸਾਬ ਨਾਲ ਆਹ ਵਾਲਾ ਸਾਰਾ ਪੇਸਟ ਲੈ ਲੈਣਾ। ਤੇ ਹੁਣ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਜੀ ਵੇਸਣ।
ਠੀਕ ਆ।
ਠੀਕ ਹੈ ਜੀ।
ਠੀਕ ਆ। ਠੀਕ ਆ।
ਇੱਕ ਚਮਚ ਦੇ ਨੇੜੇ ਆਪਾਂ ਇਹਦੇ ਵਿੱਚ ਵੇਸਣ ਪਾ ਲੈਂਦੇ ਹਾਂ।
ਠੀਕ ਆ। ਤੇ ਹੁਣ ਇਹਨੂੰ ਮਤਲਬ ਕਿ ਮੈਸ਼ ਕਰਕੇ ਤੇ ਆਪਾਂ ਆਪਦੇ ਫੇਸ ਤੇ ਅਪਲਾਈ ਕਰ ਸਕਦੇ ਹਾਂ।
ਹਾਂਜੀ, ਹੁਣ ਇਹਨੂੰ ਚੰਗੀ ਤਰ੍ਹਾਂ। ਹਾਂਜੀ ਹਾਂਜੀ, ਸੰਧੂ ਸਾਹਿਬ ਨੂੰ ਬਹੁਤ ਦਿਨ ਹੋ ਗਏ ਸੀਗੇ, ਖੇਤ ਆ ਜਿਹੜਾ ਕਿ ਕੰਮ ਕਰਦੇ ਸੀਗੇ, ਤੇ ਉਹਦੇ ਕਰਕੇ ਜਿਹੜੀ ਡਸਟ ਵਗੈਰਾ ਬਹੁਤ ਜ਼ਿਆਦਾ ਯਾਨੀ ਕਿ ਹੋ ਗਈ ਸੀ ਤੇ ਬਾਹਾਂ ਹੋ ਗਈਆਂ ਕਾਲੀਆਂ, ਤੇ ਮੈਂ ਕਿਹਾ ਚਲੋ ਅੱਜ ਤੁਹਾਡੀ ਜਿਹੜੀ।
ਦੋਸਤੋ, ਰੰਗ ਦਾ ਵੀ ਨਾਲ ਦੀ ਨਾਲ ਫਰਕ ਪੈ ਰਿਹਾ, ਦੇਖ ਲਓ ਤੁਸੀਂ।
ਹਾਂਜੀ, ਆਹ ਦੇ।
ਸੋ ਦੋਸਤੋ, ਹੁਣ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ।
ਹਾਂਜੀ,
ਆਹ ਦੇਖੋ
ਆਹ ਦੇਖੋ ਕਿੰਨੀ ਡਸਟ।
ਕਿੰਨੀ ਮੈਲ ਰਹਿ ਗਈ ਦੋਸਤੋ। ਆਹ ਦੇਖੋ, ਬਹੁਤ ਫਰਕ ਪੈ ਗਿਆ ਬਾਹਣਾ, ਨਾੜਾਂ ਦਿਸਣ ਲੱਗ ਗਈਆਂ ਹਰੀਆਂ ਹਰੀਆਂ ਤੇ ਇੱਧਰ ਬਾਂਹ ਤੇ ਕਾਲੀ।
ਲਓ ਜੀ, ਬਿਲਕੁਲ ਜੀ, ਬਹੁਤ ਹੀ ਜ਼ਿਆਦਾ ਮਤਲਬ ਕਿ ਫਰਕ ਪੈਂਦਾ। ਜੇ ਇਹਨੂੰ ਆਪਾਂ ਹਫ਼ਤੇ ਦੇ ਵਿੱਚ 2-3 ਵਾਰੀ ਇਸ ਤਰ੍ਹਾਂ ਕਰ ਲਈਏ ਨਾ, ਤੇ ਬਹੁਤ ਵਧੀਆ ਰਿਜ਼ਲਟ ਮਿਲਦਾ। ਟੈਨ ਆ ਜਿਹੜੀ ਤੁਹਾਡੀ ਬਿਲਕੁਲ ਰਿਮੂਵ ਹੋ ਜਾਊਗੀ।
ਤੇ ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਤੇ ਟ੍ਰਿਕ ਜ਼ਰੂਰ ਅਪਣਾ ਕੇ ਦੇਖਿਓ ਤੇ ਕਮੈਂਟ ਕਰਿਓ ਜੀ ਵੀਡੀਓ ਦੇ ਵਿੱਚ, ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਨਾਮ ਲਵਾਂਗੇ।
ਤੇ ਸਤਿ ਸ਼੍ਰੀ ਅਕਾਲ ਜੀ।